ਜਿੱਥੇ ਇੱਕ ਲੜਕੀ ਆ ਜੋ ਆਪਣੇ ਬੱਚਿਆਂ ਸਮੇਤ ਆਪਣੇ ਮਾਪਿਆਂ ਦੇ ਘਰ ਰਹਿ ਰਹੀ ਆ, ਉਸ ਦਾ ਘਰ ਵਾਲਾ ਆਉਂਦਾ ਤੇ ਉਹ ਦਿਨ ਦੇ ਦਿਨ ਦਿਹਾੜੇ ਕਹਿ ਲਓ, ਸਵੇਰ ਦੇ ਸਮੇਂ ਜਿਹੜਾ ਉਹ ਬੱਚਿਆਂ ਨੂੰ ਉੱਥੋਂ ਆਪਣੇ ਸਾਥੀਆਂ ਦੀ ਮਦਦ ਦੇ ਨਾਲ ਉਹਨਾਂ ਦੀ ਮਾਂ ਕੋਲੋਂ, ਨਾਨੀ ਕੋਲੋਂ, ਮਾਮੇ ਕੋਲੋਂ ਖੋਹ ਕੇ ਲੈ ਜਾਂਦਾ।
ਸਰ ਪਤਾ ਨਹੀਂ ਇਹ ਬੰਦਾ ਹੈਗਾ ਹੀ ਸਾਈਕੋ ਆ ਸਰ। ਦਾ ਬਿਨਾਂ ਗੱਲ ਤੋਂ ਕੁੱਟਮਾਰ ਕਰਨੀ, ਬਿਨਾਂ ਗੱਲ ਤੋਂ ਬੱਚੇ ਨਹੀਂ ਦੇਖਣੇ। ਜੇ ਬੱਚੇ ਹੋਏ ਆ ਤੇ ਉਹਨਾਂ ਦਾ ਸਰ ਰਿਸਪੋਂਸੀਬਲ ਰਿਸਪੋਂਸੀਬਿਲਿਟੀ ਨਹੀਂ ਲੈਣੀ। ਕਦੀ ਇੱਕ ਕਦੀ ਕੋਈ ਤੰਗ ਨਹੀਂ ਕੀਤਾ, ਇੱਥੇ ਜਾਣਾ ਉੱਥੇ ਜਾਣਾ, ਕਦੀ ਕੋਈ ਘਰ ਦਾ ਕਦੀ ਨਹੀਂ ਇਹ ਚੀਜ਼ ਕੀਤੀ ਕਿ ਜਿਹੜੀ ਤਰ੍ਹਾਂ ਕਰਦੇ ਅੱਜ ਕੱਲ੍ਹ ਕੁੜੀਆਂ ਕਰਦੀਆਂ ਕਿ ਮੈਂ ਇਹ ਕਰਨਾ, ਮੈਂ ਉਹ ਕਰਨਾ। ਮੈਂ ਕਦੀ ਇਹਨੂੰ ਸਰ ਤੰਗ ਤੰਗ ਪਰੇਸ਼ਾਨ ਨਹੀਂ ਕੀਤਾ, ਬਟ ਫਿਰ ਵੀ ਮੈਨੂੰ ਨਜਾਇਜ਼ ਹੀ ਕੁੱਟਦਾ ਰਿਹਾ। ਇੰਨਾ ਕਿ ਇਹਨੇ ਆਪਣੀ ਦਰਿੰਦਗੀ ਦਿਖਾਈ ਹੈ, ਬਹੁਤ ਜ਼ਿਆਦਾ ਸਰ।
ਪਰਿਵਾਰ ਦੇ ਨਾਲ ਤੁਹਾਡੀ ਸੱਸ ਮਾਂ ਵਾ, ਸਹੁਰਾ ਜੋ ਵੀ ਹੈ?
ਸਰ ਨਹੀਂ, ਇੱਦਾਂ ਦਾ ਤਾਂ ਕੋਈ ਨਹੀਂ ਹੈਗਾ ਕਿ ਇਹਨੂੰ ਸਰ ਜਿਹੜੀ ਮੇਨ ਗੱਲ ਹੈ ਮੈਨੂੰ ਇਹਦਾ ਕਿ ਇਹੀ ਹੈ ਕਿ ਇਹਦਾ ਐਕਸਟਰਾ ਮੈਰਿਟਲ ਅਫੇਅਰ ਚੱਲਦੇ ਰਹੇ ਆ।
ਫਿਰ ਵੀ ਕੋਈ ਨਾ ਕੋਈ ਤਾਂ ਕਸੂਰ ਹੋਊਗਾ ਨਾ ਕਿ ਜਿਹੜਾ ਤੁਹਾਨੂੰ ਉਹ ਕੁੱਟਦਾ ਸੀ।
ਸਾਈਕੋ ਹੈ, ਸਾਈਕੋ ਹੈ ਸਰ ਉਹ। ਜੇ ਕੋਈ ਸਬਜ਼ੀ ਬਚੀ ਕੌਲੀ ਦੇ ਵਿੱਚ, ਇਹ ਕਿਉਂ ਬਚੀ ਆ? ਜੇ ਕੋਈ ਆਟਾ ਬਚਿਆ, ਇਹ ਕਿਉਂ ਬਚਿਆ?
ਕਿ ਕਿ ਇਹੋ ਜਿਹੀਆਂ ਕੰਡੀਸ਼ਨਾਂ ਦੇ ਵਿੱਚ ਕਿ ਗੰਨ ਦੀ ਨੋਕ ਦੇ ਉੱਤੇ ਵੀ ਕੁਝ ਗੱਲਾਂ ਤੁਹਾਡੇ ਤੋਂ ਮਨਵਾਈਆਂ, ਕੀ ਇਹੋ ਜਿਹਾ?
ਮੈਂਟਲੀ ਫਿਜ਼ੀਕਲੀ ਵੀ ਬਹੁਤ ਟੌਰਚਰ ਕੀਤਾ। ਹਾਂਜੀ, ਪ੍ਰੈਗਨੈਂਸੀ ਦੇ ਵਿੱਚ ਸਰ। ਹਾਂਜੀ ਹਾਂਜੀ, ਜੁੱਤੀ 'ਚ ਸਰ ਜੁੱਤੀ 'ਚ ਪਾਣੀ ਪਿਆਇਆ ਸੀਗਾ ਇਹਨੇ।
ਹਾਂਜੀ, ਜੁੱਤੀ 'ਚ ਪਾਣੀ ਪਿਆ,
ਹਾਂਜੀ।
ਜਾਂ ਤੁਸੀਂ ਕਿਹੜਾ ਗੁਨਾਹ ਕਰਤਾ ਕਿ ਤੁਹਾਨੂੰ ਇਦਾਂ ਮਜਬੂਰ ਹੋਣਾ ਪਿਆ?
ਤੇ ਇਹਦੇ ਪਾਪਾ ਨੇ ਇਹਦੇ ਕੰਨ 'ਚ ਪਤਾ ਨਹੀਂ ਕੀ ਕਿਹਾ ਜਾ ਕੇ, ਮੇਰੇ ਸਹੁਰੇ ਸਾਹਿਬ ਨੇ। ਇਹ ਸਰ ਕਿਚਨ 'ਚ ਆ ਗਿਆ, ਇਹਨੇ ਮੈਨੂੰ ਬਹੁਤ ਕੁੱਟਿਆ ਮਾਰਿਆ, ਸਾਰਾ ਕੁਛ ਕੀਤਾ, ਮਤਲਬ ਬਹੁਤ ਬੁਰੀ ਤਰ੍ਹਾਂ ਕੁੱਟਿਆ। ਮੇਰੇ ਨੱਕ 'ਚੋਂ ਖੂਨ ਵਗਿਆ, ਸਵੈਲਿੰਗ ਹੋਈ ਇੱਥੇ। ਉਹਦੀ ਬਸ ਇਹੀ ਹੀ ਕਿ ਸਾਡੇ ਸਰਪੰਚ ਤੱਕ ਗੱਲ ਕਿਉਂ ਪਹੁੰਚੀ।
ਜੀ ਨਹੀਂ ਸੀ ਉੱਥੇ ਹੈਗੇ?
ਹੈਗੇ ਹੀ ਸਾਰੇ ਉੱਥੇ ਹੀ ਸਰ। ਇਹਦੀ ਮਾਂ ਹੀ, ਇਹਦੀ ਭੈਣ ਹੀ, ਇਹਦਾ ਪਿਓ ਹੀਗਾ ਉੱਥੇ ਸਰ।
ਨਾਲ ਹੋ
ਉਹਨਾਂ ਨੇ ਫੋਨ ਖੋਹ ਲਿਆ ਮੇਰੇ ਕੋਲੋਂ।
ਨਾ। ਜਿਹੜਾ ਮੇਰਾ ਕੁੜਮ ਹੈ ਨਾ, ਉਹਨੂੰ ਤੇ ਬੋਲਣ ਦੀ ਅਕਲ ਨਹੀਂ ਐਡੀ। ਉਹਨੇ ਮੈਨੂੰ ਗੰਦੀ ਗਾਲ ਕੱਢੀ। ਮੇਰਾ ਬੇਟਾ ਲਾਗੇ ਕਹਿੰਦਾ, ਜਾਨੀ ਹੈ ਕਿ ਨਹੀਂ, ਕਿੱਥੋਂ ਆ ਗਈ ਆ?
ਔਰ ਮਨਦੀਪ ਸਿੰਘ ਦੀ ਅਤੇ ਬੱਚਿਆਂ ਦੀ ਭਾਲ ਜਾਰੀ ਹੈ। ਸਾਡੀਆਂ ਪ੍ਰੋਪਰ ਟੀਮ ਜਿਹੜੀਆਂ ਨੇ ਉਹ ਰੇਡਸ ਕਰ ਰਹੀਆਂ ਨੇ।
ਇੱਕ ਮਾਂ ਦੇ ਲਈ ਉਹਦੇ ਬੱਚਿਆਂ ਤੋਂ ਕੀਮਤੀ ਚੀਜ਼ ਕੋਈ ਨਹੀਂ ਹੁੰਦੀ, ਇੱਕ ਵੱਡੀ ਨਿਆਮਤ ਹੁੰਦੀ ਆ, ਉਹਦੀ ਜ਼ਿੰਦਗੀ ਦਾ ਇੱਕ ਖੇਡ ਹੁੰਦੀ ਆ, ਉਹਦੀ ਜ਼ਿੰਦਗੀ ਦਾ ਇੱਕ ਮਕਸਦ ਹੁੰਦੀ ਆ। ਪਰ ਜੇ ਉਸੇ ਮਾਂ ਕੋਲੋਂ ਉਹਦੇ ਬੱਚੇ, ਉਹਨਾਂ ਹੀ ਬੱਚਿਆਂ ਦਾ ਪਿਓ ਖੋਹ ਕੇ ਲੈ ਜਾਵੇ, ਉਹ ਵੀ ਕਿਸੇ ਬਿਨਾਂ ਸੂਚਿਤ ਕੀਤੇ, ਬਿਨਾਂ ਕਿਸੇ ਪਰਿਵਾਰ ਦੀ ਸਹਿਮਤੀ ਤੋਂ, ਅਤੇ ਉਹ ਇੱਕ ਵੱਡੇ ਧਾੜਵੀਆਂ ਦੇ ਵਾਂਗ ਆਵੇ, ਮੂੰਹ ਬੰਨ੍ਹ ਕੇ ਲੈ ਜਾਵੇ, ਤਾਂ ਇਹ ਗੱਲ ਬੜੀ ਅਚਰਜ ਵੀ ਆ। ਅਤੇ ਇਹਦੇ ਵਿੱਚ ਇਹ ਵੀ ਸੋਚਣ ਵਾਲੀ ਗੱਲ ਆ ਕਿ ਸਾਡੀ ਕਾਨੂੰਨ ਵਿਵਸਥਾ ਕਿੱਥੇ ਆ ਅਤੇ ਸਾਡੀ ਸੁਰੱਖਿਆ ਕਿੱਥੇ ਆ। ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਦੇ ਇੱਕ ਪਰਿਵਾਰ ਦੇ ਨਾਲ ਸਾਹਮਣੇ ਆਇਆ, ਜਿੱਥੇ ਇੱਕ ਲੜਕੀ ਆ ਜੋ ਆਪਣੇ ਬੱਚਿਆਂ ਸਮੇਤ ਆਪਣੇ ਮਾਪਿਆਂ ਦੇ ਘਰ ਰਹਿ ਰਹੀ ਆ। ਉਸ ਦਾ ਘਰ ਵਾਲਾ ਆਉਂਦਾ ਤੇ ਉਹ ਦਿਨ ਦੇ ਦਿਨ ਦਿਹਾੜੇ ਕਹਿ ਲਓ, ਸਵੇਰ ਦੇ ਸਮੇਂ ਜਿਹੜਾ ਉਹ ਬੱਚਿਆਂ ਨੂੰ ਉੱਥੋਂ ਆਪਣੇ ਸਾਥੀਆਂ ਦੀ ਮਦਦ ਦੇ ਨਾਲ ਉਹਨਾਂ ਦੀ ਮਾਂ ਕੋਲੋਂ, ਨਾਨੀ ਕੋਲੋਂ, ਮਾਮੇ ਕੋਲੋਂ ਖੋਹ ਕੇ ਲੈ ਜਾਂਦਾ। ਸੋ ਉਸ ਦੁੱਖ ਦੇ ਜਿਹੜੇ ਇੱਥੇ ਪੀੜਤ ਨੇ ਉਹ ਸਾਡੇ ਨਾਲ ਨੇ। ਸੋ ਗੱਲ ਕਰਦੇ ਹਾਂ ਕਿ ਇਹਨਾਂ ਦਾ ਕੀ ਮਸਲਾ ਔਰ ਇਹ ਹਾਲਾਤ ਕਿਉਂ ਬਣੇ। ਬੇਟਾ ਜੀ, ਤੁਹਾਡਾ ਕੀ ਨਾਮ ਆ ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਦਿਲਪ੍ਰੀਤ ਕੌਰ ਆ, ਮੈਂ ਪਿੰਡ ਸਾਧੂ ਚੱਕ, ਜ਼ਿਲ੍ਹਾ ਗੁਰਦਾਸਪੁਰ ਦੀ ਰਹਿਣ ਵਾਲੀ।
ਤੁਹਾਡਾ ਕਦੋਂ ਵਿਆਹ ਹੁੰਦਾ ਤੇ ਕਿਹੜੇ ਪਿੰਡ, ਕਿਹੜੇ ਸ਼ਖਸ ਦੇ ਨਾਲ?
ਮੇਰਾ ਸਰ ਮੇਰਾ ਵਿਆਹ ਉੱਨੀ ਫਰਵਰੀ ਦੋ ਹਜ਼ਾਰ ਸਤਾਰਾਂ 'ਚ ਮਨਦੀਪ ਸਿੰਘ ਔਲਖ ਵਾਸੀ ਨਵਾਂ ਨਵਾਂ ਪਿੰਡ ਫਤਿਹਪੁਰ, ਜ਼ਿਲ੍ਹਾ ਤਰਨਤਾਰਨ ਨਾਲ ਹੋਇਆ ਸੀ।
ਅੱਛਾ, ਇਹ ਤੁਹਾਡੀ ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ ਸੀ?
ਹਾਂਜੀ। ਸਰ, ਮੇਰੀ ਲਵ ਮੈਰਿਜ ਸੀ।
ਤੁਹਾਡੀ ਲਵ ਮੈਰਿਜ ਸੀ। ਅਕਸਰ ਹੀ ਇਹਨਾਂ ਲਵ ਮੈਰਿਜਾਂ ਦਾ, ਪ੍ਰੇਮ ਵਿਆਹਾਂ ਦਾ ਇਹੋ ਜਿਹਾ ਹਸ਼ਰ ਜਿਹੜਾ ਵਾ ਸਾਨੂੰ ਦੇਖਣ ਨੂੰ ਮਿਲਦਾ। ਰੱਬ ਨਾ ਕਰੇ ਕਦੀ ਅਜਿਹੇ ਹਾਲਾਤ ਬਣਨ। ਫਿਰ ਇਹ ਤੁਹਾਡੀ ਕਹਾਣੀ ਕਿੱਥੋਂ ਜਿਹੜੀ ਆ ਦੁਖਦ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਆ ਕਿ ਜਿਹੜੀ ਇੱਥੇ ਤੁਹਾਡੇ ਬੱਚਿਆਂ ਦੇ ਵਿਛੋੜੇ ਤੱਕ ਪਹੁੰਚ ਗਈ ਹੈ?
ਸਰ, ਪਤਾ ਨਹੀਂ, ਇਹ ਬੰਦਾ ਹੈਗਾ ਹੀ ਸਾਈਕੋ ਆ ਸਰ। ਮਤਲਬ ਕੋਈ ਰੀਜ਼ਨ ਹੈਗਾ ਹੀ ਨਹੀਂ ਇਹਦੇ ਕੋਲ ਕੁੱਟਣ ਮਾਰਨ ਦਾ। ਬਿਨਾਂ ਗੱਲ ਤੋਂ ਕੁੱਟ ਮਾਰ ਕਰਨੀ, ਬਿਨਾਂ ਗੱਲ ਤੋਂ ਬੱਚੇ ਨਹੀਂ ਦੇਖਣੇ। ਜੇ ਬੱਚੇ ਹੋਏ ਆ ਤਾਂ ਉਹਨਾਂ ਦਾ ਸਰ ਰਿਸਪੋਂਸੀਬਲ ਰਿਸਪੋਂਸੀਬਿਲਿਟੀ ਨਹੀਂ ਲੈਣੀ ਕਿ ਮੇਰੇ ਤੋਂ ਤੁਹਾਡੇ ਸਿਆਪੇ ਨਹੀਂ ਹੁੰਦੇ। ਇੱਦਾਂ ਹੀ ਸਰ ਇਹਦੀਆਂ ਅਗਾਂਹ ਦੀਆਂ ਅਗਾਂਹ ਵੱਧਦੀਆਂ ਗਈਆਂ।
ਕੋਈ ਉਹ ਜੌਬ ਕਰਦੇ ਆ ਕਿ ਜਾਂ ਘਰ ਦਾ ਕੰਮ ਕਰਦੇ?
ਨਹੀਂ ਸਰ। ਸਰ, ਘਰ ਦਾ ਹੀ ਕੰਮ ਕਰਦੇ, ਖੇਤੀਬਾੜੀ ਕਰਦੇ।
ਅੱਛਾ,
ਹਾਂਜੀ।
ਫਿਰ ਕੀ ਉੱਥੇ ਤੁਹਾਡੇ ਕੀ ਮਸਲੇ ਬਣ ਗਏ ਘਰ ਦੇ ਵਿੱਚ ਕਿ ਤੁਹਾਨੂੰ ਸਹੁਰੇ ਪਰਿਵਾਰ ਤੋਂ ਪੇਕੇ ਪਰਿਵਾਰ ਤੱਕ ਆ ਕੇ ਜਿਹੜੀ ਸ਼ਰਨ ਲੈਣੀ ਪੈਂਦੀ ਹੈ?
ਸਰ, ਗੱਲ ਪਤਾ ਹੀ ਨਹੀਂ ਹੈ। ਉਹ ਤਾਂ ਸਰ ਇਸ ਤਰ੍ਹਾਂ ਬਿਨਾਂ ਵਜ੍ਹਾ ਤੋਂ ਕੁੱਟੀ ਜਾਣਾ। ਜੇ ਅਗਲਾ ਬੰਦਾ ਤੁਹਾਡੇ ਕੋਲ ਕੁਛ ਮੰਗਣ ਹੀ ਨਹੀਂ ਦਿਆ, ਕਦੀ ਇੱਕ ਕਦੀ ਕੋਈ ਤੰਗ ਨਹੀਂ ਕੀਤਾ, ਇੱਥੇ ਜਾਣਾ, ਉੱਥੇ ਜਾਣਾ, ਕਦੀ ਕੋਈ ਘਰ ਦਾ, ਕਦੀ ਨਹੀਂ ਇਹ ਚੀਜ਼ ਕੀਤੀ ਕਿ ਜਿਹੜੀ ਤਰ੍ਹਾਂ ਕਰਦੇ ਅੱਜ ਕੱਲ੍ਹ ਕੁੜੀਆਂ ਕਰਦੀਆਂ ਕਿ ਮੈਂ ਇਹ ਕਰਨਾ, ਮੈਂ ਉਹ ਕਰਨਾ। ਮੈਂ ਕਦੀ ਇਹਨੂੰ ਸਰ ਤੰਗ ਤੰਗ ਪਰੇਸ਼ਾਨ ਨਹੀਂ ਕੀਤਾ, ਬਟ ਫਿਰ ਵੀ ਮੈਨੂੰ ਨਜਾਇਜ਼ ਹੀ ਕੁੱਟਦਾ ਰਿਹਾ।
ਆਪਣੇ ਬੱਚਿਆਂ ਦੇ ਭਵਿੱਖ ਵਾਸਤੇ, ਆਪਣੇ ਭਵਿੱਖ ਵਾਸਤੇ ਤੁਸੀਂ ਕੰਪਰੋਮਾਈਜ਼ ਕਰਦੇ ਰਹੇ।
ਹਾਂਜੀ ਸਰ, ਕਿਉਂਕਿ ਸਰ ਮੈਂ ਪਹਿਲਾਂ ਵੀ ਦੱਸਿਆ ਕਿ ਤਰ੍ਹਾਂ ਕਿ ਮੇਰੇ ਪਾਪਾ ਨਹੀਂ ਹੈਗੇ ਅਤੇ ਮੈਂ ਉਹ ਚੀਜ਼ ਤੋਂ ਇਸ ਤਰ੍ਹਾਂ ਕਿ ਸਫਰ ਕੀਤਾ ਹੈ ਅਤੇ ਮੈਂ ਨਹੀਂ ਚਾਹੁੰਦੀ ਕਿ ਉਹਨਾਂ ਦੇ ਪਾਪਾ ਵੀ ਇਸ ਤਰ੍ਹਾਂ ਇੱਦਾਂ ਹੀ ਦੂਰ ਹੋਣ ਤੋਂ। ਸਾਰਾ ਕੁਛ ਮੈਂ ਇਸੇ ਕਰਕੇ ਮੈਂ ਟੋਲਰੇਟ ਕਰੀ ਗਈ, ਕਰੀ ਗਈ, ਬਟ ਇਹਨੇ ਸਰ ਆਪਣਾ ਕੀ ਇੰਨਾ ਕੁ ਇਹਨੇ ਆਪਣੀ ਦਰਿੰਦਗੀ ਦਿਖਾਈ ਹੈ, ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ, ਥੋੜ੍ਹੀ ਵੀ ਨਹੀਂ।
ਅਕਸਰ ਕੀ ਹੁੰਦਾ ਰਿਹਾ ਤੁਹਾਡੇ ਨਾਲ ਉਸ ਘਰ ਦੇ ਵਿੱਚ, ਔਰ ਤੁਸੀਂ ਆਪਦੇ ਮਾਪਿਆਂ ਨਾਲ ਤਾਂ ਸ਼ੇਅਰ ਕਰਦੇ ਹੋਵੋਗੇ ਨਾ?
ਸਰ, ਮੈਂ ਕਦੀ ਮੰਮੀ ਨਾਲ ਕੋਈ ਗੱਲ ਨਹੀਂ ਸ਼ੇਅਰ ਕੀਤੀ, ਕਿਉਂਕਿ ਮੈਂ ਇੱਥੇ ਆਉਂਦੀ ਵੀ ਬਹੁਤ ਘੱਟ ਰਹੀ ਹਾਂ। ਮੈਂ ਛੇ ਛੇ ਮਹੀਨੇ, ਮੈਨੂੰ ਸਾਲ ਹੋ ਜਾਂਦਾ ਰਿਹਾ, ਮੈਂ ਕਦੀ ਨਹੀਂ ਆਈ ਇੱਥੇ। ਕਿਉਂਕਿ ਜੇ ਆਉਣਾ ਵੀ ਆ ਅਤੇ ਜੇ ਕਹਿਣਾ ਕਿ ਜਾਣਾ ਹੈ, ਮੈਨੂੰ ਤਾਂ ਇਹ ਕੰਮ ਹੈ, ਮੈਨੂੰ ਉਹ ਕੰਮ ਹੈ, ਮੈਂ ਨਹੀਂ ਜਾ ਸਕਦਾ, ਮੈਂ ਇੱਦਾਂ ਨਹੀਂ ਕਰ ਸਕਦਾ। ਬਹੁਤ ਘੱਟ ਆਉਂਦੀ ਰਹੀ ਹਾਂ ਸਰ ਮੈਂ ਇੱਥੇ।
ਜਦੋਂ ਤੁਹਾਡੀ ਉਹਨਾਂ ਨਾਲ ਲਵ ਮੈਰਿਜ ਆ, ਫਿਰ ਉਹ ਤਾਂ ਬਹੁਤ ਐਕਸਟ੍ਰੀਮ ਹੱਦ ਤੱਕ ਜਿਹੜਾ ਵਾ ਇੱਕ ਦੂਜੇ ਦੇ ਲਈ ਚਾਹਤ ਹੁੰਦੀ ਆ, ਪਰ ਫਿਰ ਇਹ ਵਿਆਹ ਤੋਂ ਬਾਅਦ ਇਹ ਬਿਹੇਵ ਕਿਉਂ ਬਣ ਗਿਆ?
ਹਾਂਜੀ। ਹਾਂਜੀ ਸਰ।
ਉਹਦੇ ਵਿੱਚ ਤੁਹਾਡੀ ਵੀ ਉਸ ਪਰਿਵਾਰ ਦੇ ਵਿੱਚ ਕੋਈ ਦਖਲਅੰਦਾਜ਼ੀ ਜਾਂ ਉਹਦੇ ਪ੍ਰਤੀ ਕੋਈ ਹੋਇਆ ਹੋਊਗਾ ਤਾਂ ਹੀ।
ਨਹੀਂ ਸਰ, ਮੇਰੀ ਮੰਮੀ ਨੇ ਕਦੀ ਵੀ ਕੋਈ ਦਖਲ ਅੰਦਾਜ਼ੀ ਨਹੀਂ ਕੀਤੀ।
ਨਹੀਂ, ਤੁਹਾਡੀ ਉਸ ਪਰਿਵਾਰ ਦੇ ਨਾਲ ਤੁਹਾਡੀ ਸੱਸ ਮਾਂ ਵਾ, ਸਹੁਰਾ ਜੋ ਵੀ ਹੈ।
ਸਰ ਨਹੀਂ, ਇੱਦਾਂ ਦਾ ਤਾਂ ਕੋਈ ਨਹੀਂ ਹੈਗਾ ਹੈਗੀ। ਇਹਨੂੰ ਸਰ ਜਿਹੜੀ ਮੇਨ ਗੱਲ ਆ, ਮੈਨੂੰ ਇਹਦਾ ਕਿ ਇਹੀ ਹੈ ਕਿ ਇਹਦਾ ਐਕਸਟਰਾ ਮੈਰਿਟਲ ਅਫੇਅਰ ਚੱਲਦੇ ਰਹੇ ਆ।
ਅਕਸਰ ਕੀ ਹੁੰਦਾ ਕਿ ਇਹਨਾਂ ਸੰਬੰਧਾਂ ਦੇ ਵਿਗੜਨ ਦੇ ਵਿੱਚ ਇਹ ਹੁੰਦਾ ਕਿ ਕਈ ਵਾਰੀ ਲੜਕੀ ਦੇ ਪੇਕੇ ਪਰਿਵਾਰ ਦੀ ਦਖਲਅੰਦਾਜ਼ੀ ਹੁੰਦੀ ਆ ਜਾਂ ਐਕਸਟਰਨਲ ਅਫੇਅਰ ਦਾ, ਜਿਵੇਂ ਤੁਸੀਂ ਦੱਸਿਆ ਉਹਨਾਂ ਦਾ ਕਿ ਇੱਦਾਂ ਦਾ ਹੁੰਦਾ, ਕੋਈ ਇਹੋ ਜਿਹਾ ਮਸਲਾ ਸੀਗਾ?
ਸਰ ਇਹਦੇ ਮੇਰੀ ਮੰਮੀ ਦਾ ਤੇ ਸਰ ਮਤਲਬ ਕਿ ਉਹ ਤੁਹਾਨੂੰ ਦੱਸਿਆ ਸੀ ਮੈਂ ਪਹਿਲਾਂ ਹੀ ਕਿ ਉਹ ਆਪ ਜੋਬ ਕਰਦੇ ਸੀਗੇ ਅਤੇ ਮੇਰੇ ਨਾਲ ਤਾਂ ਖੁਦ ਨਹੀਂ ਗੱਲ ਹੁੰਦੀ ਰਹੀ। ਜੇ ਇਹਨੇ ਕਹਿਣਾ ਨਹੀਂ ਜਾਣਾ ਤਾਂ ਮੰਮੀ ਨੇ ਕਹਿਣਾ ਚੱਲ ਕੋਈ ਗੱਲ ਨਹੀਂ, ਜੇ ਨਹੀਂ ਆਉਣ ਦਿੰਦਾ ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਨੇ ਸਰ ਇਹ ਜਿਹੜੀ ਕਿਤੇ ਨਾ ਕਿਤੇ ਜਿਹੜੀ ਰਹੀ ਹੈ, ਇਹਦੇ ਇਹਦੇ ਐਕਸਟਰਾ ਮੈਰਿਟਲ ਅਫੇਅਰ ਹੀ ਰਹੇ ਆ। ਇਸੇ ਕਰਕੇ ਇਹਨੂੰ ਸਰ ਮੈਂ ਚੰਗੀ ਨਹੀਂ ਲੱਗਦੀ।
ਮੀਆਂ ਬੀਵੀ ਜੀ ਨਾਲ ਅਕਸਰ ਝਗੜੇ ਹੁੰਦੇ ਆ, ਜ਼ਰੂਰ ਹੁੰਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ, ਸਾਡੇ ਵੀ ਹੁੰਦੇ ਆ, ਛੋਟੇ ਮੋਟੇ ਨੋਕ ਝੋਕ ਹੁੰਦੀ ਹੈ।
ਹਾਂਜੀ
ਫਿਰ ਵੀ ਕੋਈ ਨਾ ਕੋਈ ਤਾਂ ਕਸੂਰ ਹੋਊਗਾ ਨਾ ਕਿ ਜਿਹੜਾ ਤੁਹਾਨੂੰ ਉਹ ਕੁੱਟਦਾ ਸੀ।
ਸਰ, ਕਸੂਰ ਕੋਈ ਵੀ ਨਹੀਂ ਹੈ। ਜੇ ਮਤਲਬ ਇੱਕ ਸਾਈਕੋ ਹੈ, ਸਾਈਕੋ ਹੈ ਸਰ ਉਹ। ਜੇ ਕੋਈ ਸਬਜ਼ੀ ਬਚੀ ਕੌਲੀ ਦੇ ਵਿੱਚ, ਇਹ ਕਿਉਂ ਬਚੀ ਆ? ਜੇ ਕੋਈ ਆਟਾ ਬਚਿਆ, ਇਹ ਕਿਉਂ ਬਚਿਆ, ਇਹ ਖਰਾਬ ਕੀਤਾ? ਇੱਦਾਂ ਦੀਆਂ ਸਰ ਨੋਰਮਲ ਗੱਲਾਂ ਆ, ਆਮ ਘਰਾਂ 'ਚ ਗੱਲਾਂ ਸਰ, ਕੋਈ ਵੱਡੀ ਵਾਲੀ ਕੋਈ ਗੱਲ ਹੈਗੀ ਨਹੀਂ ਹੈ ਵੱਡੀ।
ਇਹ ਤਾਂ ਆਮ ਘਰਾਂ 'ਚ ਚੱਲਦਾ। ਹੂੰ
ਇਹਦੇ ਸਰ ਚੈਟਾਂ ਖੁਦ ਮੈਂ ਦੇਖੀਆਂ ਇਹਦੇ ਫੋਨ ਦੇ ਵਿੱਚ, ਬਟ ਮੈਂ ਤਾਂ ਵੀ ਕੋਈ ਤਾਂ ਵੀ ਚੁੱਪ ਕੀਤੀ ਰਹੀ ਕਿ ਚਲੋ ਠੀਕ ਆ।
ਤੁਸੀਂ ਕਿਉਂ ਚੁੱਪ ਕੀਤੇ?
ਸਰ ਮੈਨੂੰ ਇਹ ਕਿ ਚਲੋ ਮੇਰੇ ਬੱਚੇ ਬੱਚਿਆਂ ਦੀ ਜ਼ਿੰਦਗੀ ਵਧੀਆ ਚੱਲਣ ਦੀ ਆ, ਆਪੇ ਹਟ ਜਾਏਗਾ।
ਉਹਦੇ ਪਰਿਵਾਰ ਨੂੰ ਨਹੀਂ ਦੱਸਿਆ ਕਿ ਆ?
ਨਹੀਂ ਸਰ, ਉਹਦੇ ਪਰਿਵਾਰ ਨੂੰ ਵੀ ਇਹ ਚੀਜ਼ ਦਾ ਨਹੀਂ ਪਤਾ। ਬਟ ਜਿਹੜਾ ਇਸ ਤਰ੍ਹਾਂ ਉਹ ਥੋੜ੍ਹਾ ਨਾ ਨਸ਼ੇ ਦੇ ਵੱਲ ਵੀ ਜ਼ਿਆਦਾ ਹੋ ਗਿਆ ਇਸ ਤਰ੍ਹਾਂ ਅਫੀਮ ਵਗੈਰਾ।
ਫਿਰ ਕਿੰਨਾ ਚਿਰ ਤੁਸੀਂ ਉੱਥੇ ਜਿਹੜਾ ਰਹੇ ਹੋ ਇਹਨਾਂ ਹਾਲਾਤਾਂ ਦੇ ਵਿੱਚ?
ਸਰ ਸੱਤ ਸਾਲ ਕੱਟੇ ਮੈਂ, ਛੇ ਸੱਤ ਸਾਲ ਕੱਟੇ।
ਵਿਆਹ ਕਦੋਂ ਹੋਇਆ ਸੀ ਤੁਹਾਡਾ?
ਸਰ ਉੱਨੀ ਫਰਵਰੀ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਲਗਭਗ ਨੌ ਸਾਲ ਹੋ ਗਏ ਤੁਹਾਡੇ ਵਿਆਹ ਨੂੰ ਹੋ ਗਏ ਆ।
ਹਾਂਜੀ ਹਾਂਜੀ।
ਤਾਂ ਫਿਰ ਤੁਸੀਂ ਆ ਹੁਣ ਤੁਸੀਂ ਆਪਣੇ ਪੇਕੇ ਘਰ ਹੋ, ਬੱਚੇ ਵੀ ਪੇਕੇ ਘਰ ਸਨ ਤੁਹਾਡੇ ਜਦੋਂ ਉਹ ਲੈ ਕੇ ਗਿਆ, ਤਾਂ ਇਹ ਤੁਸੀਂ ਇੱਥੇ ਪੇਕੇ ਘਰ ਕਦੋਂ ਤੋਂ ਆਏ ਹੋ?
ਪੇਕੇ ਘਰ, ਹਾਂਜੀ ਹਾਂਜੀ। ਸਰ ਤੇਈ ਦਸੰਬਰ ਦੋ ਹਜ਼ਾਰ ਤੇਈ ਉਦੋਂ ਆਈ ਹਾਂ ਸਰ।
ਲਗਭਗ ਦੋ ਸਾਲ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ, ਮੇਰੇ ਖਿਆਲ ਤਿੰਨ ਹੀ ਹੋ ਗਏ, ਦੋ ਸਾਲ ਹੋ ਗਏ, ਦੋ
ਹਾਂਜੀ, ਦੋ ਸਾਲ। ਹਾਂਜੀ। ਤਿੰਨ ਹੀ, ਹਾਂ ਦੋ ਸਾਲ ਹੋ ਗਏ ਆ ਸਰ।
ਪੌਣੇ
ਹਾਂਜੀ, ਦੋ
ਸਾਲ ਹੋ ਗਏ ਆ।
ਪੌਣੇ ਦੋ ਸਾਲ।
ਫਿਰ ਉਹ ਤੁਹਾਡੇ ਕੋਲ ਆਉਂਦੇ ਰਹੇ, ਉਹਨਾਂ ਦਾ ਪਰਿਵਾਰ ਕੋਈ ਇੱਥੇ ਆਉਂਦਾ ਰਿਹਾ ਤੁਹਾਡੇ ਕੋਲ?
ਹੁਣ ਦੋ ਸਾਲ। ਹਾਂਜੀ ਸਰ, ਇਹ ਖੁਦ ਵੀ ਆਉਂਦਾ ਰਿਹਾ, ਇਹਦੀ ਭੈਣ ਆਉਂਦੀ ਰਹੀ ਹੈ, ਇਹਦੇ ਰਿਸ਼ਤੇਦਾਰ ਆਉਂਦੇ ਰਹੇ ਆ, ਮੇਰੇ ਬੱਚਿਆਂ ਨੂੰ ਮਿਲਦੇ ਰਹੇ ਆਣ ਕੇ। ਮੈਂ ਕਦੀ ਮਨਾ ਨਹੀਂ ਕੀਤਾ ਇਹਨਾਂ ਨੂੰ ਮਿਲਣ ਤੋਂ।
ਪਰ ਜਿਹੜੀ ਉਹਨਾਂ ਪ੍ਰੈਸ ਕਾਨਫਰੰਸ ਕੀਤੀ ਆ, ਬੜੇ ਗੰਭੀਰ ਦੋਸ਼ ਉੱਤੇ ਪੈਸੇ ਦੇ ਵੀ ਲਗਾਏ ਆ, ਹੋਰ ਵੀ ਗੱਲਾਂ ਬਾਤਾਂ ਹੋਈਆਂ ਪਰਿਵਾਰ ਦੀ ਦਖਲਅੰਦਾਜ਼ੀ ਦੀਆਂ, ਉਹਨਾਂ ਵਿੱਚ ਕਿੰਨੀ ਕੁ ਸੱਚਾਈ ਹੈ?
ਹਾਂਜੀ ਸਰ, ਉਹ ਸਾਰੇ ਹੁਣ ਤੇ ਜੋ ਮਰਜ਼ੀ ਝੂਠ ਹੈ, ਐਲੀਗੇਸ਼ਨ ਲਾਉਣੇ ਆ ਜਿਹੜੇ ਮਰਜ਼ੀ ਲਾਈ ਜਾਣ,
ਬਿਲਕੁਲ ਝੂਠ।
ਨਿਰ ਬੇਬੁਨਿਆਦ ਇਲਜ਼ਾਮ ਹੈ ਸਰ ਉਹ। ਜੇ ਮੈਂ ਆਸਟ੍ਰੇਲੀਆ ਗਈ ਸੀ ਤੇ ਮੈਂ ਕੈਨੇਡਾ ਕਿਉਂ ਜਾਣਾ ਸੀ?
ਮੈਂ ਬਿਨਾਂ ਮਤਲਬ ਮੇਰਾ ਤਾਂ ਸਰ ਕੋਈ ਚਾਹਤ ਹੀ ਹੈ ਨਹੀਂ।
ਅੱਛਾ, ਤੁਸੀਂ ਤੁਸੀਂ ਅਬਰੋਡ ਦੇ ਵਿੱਚ ਪੜ੍ਹਾਈ ਲਈ ਵੀ ਗਏ ਹੋ?
ਹਾਂਜੀ ਸਰ, ਆਸਟ੍ਰੇਲੀਆ ਵੀ ਗਈ ਹਾਂ ਸਰ, ਸੱਤ ਮਹੀਨੇ ਰਹੀ ਹਾਂ ਮੈਂ ਉੱਥੇ।
ਕਿੰਨਾ ਚਿਰ ਰਹੇ ਉੱਥੇ? ਸੱਤ ਮਹੀਨੇ ਦੇ ਵਿੱਚ ਤੋਂ ਉੱਥੋਂ ਫਿਰ ਵਾਪਸੀ ਦਾ ਕੀ ਕਾਰਨ ਬਣਿਆ?
ਹਾਂਜੀ ਸਰ, ਜਦੋਂ ਮੈਨੂੰ ਛੁੱਟੀਆਂ ਹੋਈਆਂ ਸੀਗੀਆਂ ਨਾ ਉੱਥੇ ਕਾਲਜ ਦੇ ਵਿੱਚ, ਉੱਥੇ ਮੇਰਾ ਢਾਈਆਂ ਮਹੀਨਿਆਂ ਦਾ ਬੇਟਾ ਸੀ।
ਇਹ ਤੁਹਾਡੇ ਹਸਬੈਂਡ ਵੀ ਨਾਲ ਸੀ ਉੱਥੇ?
ਨਹੀਂ ਸਰ, ਇਹ ਇੱਥੇ ਸੀਗੇ।
ਉਦੋਂ ਬੱਚਾ ਸੀਗਾ ਕੋਈ?
ਹਾਂਜੀ, ਬੱਚਾ ਸੀ, ਵੱਡਾ ਬੇਟਾ ਸੀਗਾ ਸਰ ਮੇਰਾ। ਢਾਈਆਂ ਮਹੀਨਿਆਂ ਦਾ ਮੈਂ ਛੱਡ ਕੇ ਗਈ ਅਤੇ ਮੈਂ ਉਹਨੂੰ ਮਿਲਣ ਵਾਸਤੇ ਆਈ ਸੀਗੀ ਇੱਥੇ।
ਤੇ ਫਿਰ ਤੁਹਾਨੂੰ ਤੁਸੀਂ ਫਿਰ ਇਸ, ਅਹ, ਆਸਟ੍ਰੇਲੀਆ 'ਚ ਸੈਟਲ ਹੋਣ ਗਏ ਸੀ ਕਿ ਜਾਂ ਪੜ੍ਹਨ ਗਏ ਸੀ?
ਸਰ ਸੈਟਲ ਹੀ ਹੋਣ ਗਈ ਸੀਗੀ ਮੈਂ ਇੱਥੇ, ਬਟ ਇਹਨੇ ਮੈਨੂੰ ਸਰ ਉਹ ਮੇਰੇ ਬ੍ਰਦਰ ਇਨ ਲਾਅ ਨੇ ਲਾਏ ਸੀਗੇ, ਜੇਠ ਮੇਰੇ ਨੇ।
ਕਿੰਨੇ ਪੈਸੇ ਲੱਗੇ ਉਦੋਂ?
ਹਾਂਜੀ
ਤੇ ਉਹ ਫਿਰ ਉੱਥੋਂ ਜਦੋਂ ਤੁਸੀਂ ਵਾਪਸ ਆਏ, ਫਿਰ ਉਸ ਤੋਂ ਬਾਅਦ ਕੀ ਹੋਇਆ?
ਸਰ, ਇਹਨਾਂ ਨੇ ਮੰਮੀ ਜਿਹੜੀ ਮੇਰੀ ਸੱਸ ਹੈ ਉਹ ਕਹਿੰਦੀ ਹੈ ਕਿ ਮੈਂ ਗੋਡਿਆਂ ਦੀ ਰਿਪਲੇਸਮੈਂਟ ਕਰਵਾਉਣੀ ਆ ਅਤੇ ਮੈਂ ਮਤਲਬ ਕਿ ਤੂੰ ਥੋੜ੍ਹੀ ਛੁੱਟੀ ਆਪਣੀ ਹੋਰ ਵਧਾ ਲਾ। ਸਰ ਉਹਦੇ ਚੱਕਰ 'ਚ ਮੈਂ ਮੈਂ ਕਿ ਛੁੱਟੀ ਵਧਾਈ ਆਪਣੀ ਅਤੇ ਬਾਅਦ ਵਿੱਚ ਜਿਸ ਤਰ੍ਹਾਂ ਕਿ ਬਾਅਦ 'ਚ ਇਹਨਾਂ 'ਤੇ ਮਤਲਬ ਕਿ ਜਾਣ ਦਾ ਬਣਿਆ ਹੀ ਨਹੀਂ, ਕੋਈ ਪ੍ਰੋਗਰਾਮ ਨਹੀਂ ਬਣਿਆ ਜਾਣ ਦਾ।
ਇਹਨਾਂ ਨੇ ਜਾਣ ਦਿੱਤਾ।
ਹੋਰ ਵੀ ਤੁਸੀਂ ਦੱਸਿਆ ਸੀ ਕਿ ਕਾਫੀ ਜਿਹੜੀ ਆ ਤਸ਼ੱਦਦ ਕੀਤਾ ਵੀ ਜਿਹੜਾ ਕਿ ਕਿ ਇਹੋ ਜਿਹੀਆਂ ਕੰਡੀਸ਼ਨਾਂ ਦੇ ਵਿੱਚ ਕਿ ਗੰਨ ਦੀ ਨੋਕ ਦੇ ਉੱਤੇ ਵੀ ਕੁਝ ਗੱਲਾਂ ਤੁਹਾਡੇ ਕੋਲ ਮਨਵਾਈਆਂ, ਕੀ ਇਹੋ ਜਿਹਾ?
ਹਾਂਜੀ, ਬਹੁਤ ਸਾਰੇ ਸਰ, ਮੈਂਟਲੀ ਫਿਜ਼ੀਕਲੀ ਵੀ ਬਹੁਤ ਟੌਰਚਰ ਕੀਤਾ। ਹਾਂਜੀ, ਪ੍ਰੈਗਨੈਂਸੀ ਦੇ ਵਿੱਚ ਸਰ। ਹਾਂਜੀ ਹਾਂਜੀ, ਜੁੱਤੀ 'ਚ ਸਰ ਜੁੱਤੀ 'ਚ ਪਾਣੀ ਪਿਆਇਆ ਸੀਗਾ ਉਹਨੇ।
ਹਾਂਜੀ, ਜੁੱਤੀ 'ਚ ਪਾਣੀ ਪਿਆ।
ਹਾਂਜੀ
ਇਹ ਤਾਂ ਗੱਲ ਬਹੁਤ ਅਣਮਨੁੱਖੀ ਆ ਤੇ ਨਾ ਮੰਨਣਯੋਗ ਆ ਕਿ ਅ, ਹਾਂ, ਛਿੱਤਰ 'ਚ ਪਾਣੀ ਪਿਆਉਣਾ, ਜੁੱਤੀ 'ਚ ਪਾਣੀ ਪਿਆਉਣਾ ਇੱਕ ਕਹਾਵਤ ਤਾਂ ਮੰਨੀ ਜਾ ਸਕਦੀ ਆ, ਪਰ ਇਹ ਦਿਲਪ੍ਰੀਤ ਦੇ ਦੋਸ਼ ਆ ਕਿ ਜੁੱਤੀ 'ਚ ਪਾਣੀ ਪਿਆ, ਇਹ ਬਹੁਤ ਇੱਕ ਕਹਿ ਲਓ ਕਿ ਮ- ਨਾ ਮੰਨਣਯੋਗ ਔਰ ਨਾ ਸਹਿਣਯੋਗ ਜਿਹੜਾ ਇੱਕ ਵਰਤਾਰਾ। ਇਹ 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 ਗੱਲਬਾਤ ਕਿੱਦਾਂ ਬਣੀ ਹੈ? ਜੁੱਤੀ 'ਚ ਪਾਣੀ ਪੀਣ ਵਾਲਾ ਕੀ ਮਸਲਾ ਸੀ? ਇਹੋ ਜਿਹਾ ਤੁਸੀਂ ਕਿਹੜਾ ਗੁਨਾਹ ਕਰਤਾ ਕਿ ਤੁਹਾਨੂੰ ਇੱਦਾਂ ਮਜਬੂਰ ਹੋਣਾ ਪਿਆ?
ਸਰ, ਇਹਨੇ ਕੀ ਕੀਤਾ ਕਿ ਇਹਨੇ ਬਾਅਦ ਵਿੱਚ ਨਾ ਮੈਂ ਕਿਚਨ 'ਚ ਰੋਟੀਆਂ ਮਤਲਬ ਕਿ ਬਣਾਉਣ ਦੀ ਹਾਂ ਅਤੇ ਇਹਦੇ ਪਾਪਾ ਨੇ ਇਹਦੇ ਕੰਨ 'ਚ ਪਤਾ ਨਹੀਂ ਕੀ ਕਿਹਾ ਜਾ ਕੇ, ਮੇਰੇ ਸਹੁਰੇ ਸਾਹਿਬ ਨੇ। ਇਹ ਸਰ ਕਿਚਨ 'ਚ ਆ ਗਿਆ, ਇਹਨੇ ਮੈਨੂੰ ਬਹੁਤ ਕੁੱਟਿਆ ਮਾਰਿਆ, ਸਾਰਾ ਕੁਛ ਕੀਤਾ, ਮਤਲਬ ਬਹੁਤ ਬੁਰੀ ਤਰ੍ਹਾਂ ਕੁੱਟਿਆ, ਮੇਰੇ ਨੱਕ 'ਚੋਂ ਖੂਨ ਵਗਿਆ, ਸਵੈਲਿੰਗ ਹੋਈ ਇੱਥੇ, ਅਤੇ ਮੈਨੂੰ ਉੱਦਾਂ ਹੀ ਕੁੱਟਦਾ ਲੈ ਗਿਆ। ਬਾਅਦ ਵਿੱਚ ਕਹਿੰਦਾ ਉੱਠ ਕੇ ਇੱਦਾਂ ਮਤਲਬ ਪੂਰਾ ਨੋ ਆਪ ਬਾਅਦ 'ਚ ਫਿਰ ਸਰ ਨੋਰਮਲ ਹੋ ਜਾਂਦਾ, ਕੁੱਟ ਕੇ ਅਤੇ ਆਪ ਨੋਰਮਲ ਹੋ ਜਾਂਦਾ ਕਿ ਤਰ੍ਹਾਂ ਕੁਛ ਨਹੀਂ ਹੋਇਆ ਹੁੰਦਾ। ਫਿਰ ਬਾਅਦ ਵਿੱਚ ਸਰ ਮੈਂ ਆਪਣੇ ਮਤਲਬ ਕਿ ਬੈਠੀ ਰਹੀ ਚੁੱਪ ਕਰਕੇ ਅਤੇ ਮੰਮਾ ਦਾ ਮੰਮੀ ਦਾ ਮੈਨੂੰ ਫੋਨ ਆਇਆ ਕਿ ਕੀ ਗੱਲ, ਕੋਈ ਗੱਲ ਹੋਈ ਆ, ਚੁੱਪ ਚੁੱਪ ਆ, ਕੀ ਗੱਲ ਆ? ਫਿਰ ਸਰ ਇਹਨਾਂ ਨੂੰ ਮੈਂ ਦੱਸਿਆ, ਉਦੋਂ ਪਹਿਲਾਂ ਮੈਂ ਨਹੀਂ ਦੱਸਿਆ ਇਹਨਾਂ ਨੂੰ। ਫਿਰ ਇਹ ਸਰ ਆਏ ਆ, ਜਦੋਂ ਇਹ ਘਰੇ ਆਏ ਆ ਤਾਂ ਉਹਦੀ ਬਸ ਇਹੀ ਸੀ ਕਿ ਸਾਡੇ ਸਰਪੰਚ ਤੱਕ ਗੱਲ ਕਿਉਂ ਪਹੁੰਚੀ।
ਨਹੀਂ, ਫਿਰ ਪਿੰਡ ਦੀ ਪੰਚਾਇਤ ਤੱਕ ਗੱਲ ਚੱਲ ਗਈ ਵੀ ਤੁਹਾਡੀ ਜਿਹੜੀ ਤਸ਼ੱਦਦ ਦੀ ਗੱਲ, ਪਰਿਵਾਰ ਦੀ ਆ ਜਿਹੜੀ ਉੱਥੇ ਪਹੁੰਚਣ ਦੀ ਗੱਲ ਤੋਂ ਉਹ ਗੁੱਸਾ ਹੋ ਗਿਆ।
ਹਾਂਜੀ ਹਾਂਜੀ, ਉਹ ਗੁੱਸਾ ਹੋਇਆ ਕਿ ਗੱਲ ਬਾਹਰ ਕਿਉਂ ਗਈ ਹੈ, ਕਿਉਂਕਿ ਮਤਲਬ ਇੰਨਾ ਟਾਈਮ ਦਾ ਮੈਨੂੰ ਕੁੱਟਦਾ ਮਾਰਦਾ ਸੀ, ਪਰ ਤੂੰ ਇਹ ਕਿਉਂ ਦੱਸਿਆ ਕਿ ਸਰਪੰਚ ਨੂੰ ਗੱਲ ਕਿਉਂ ਦੱਸੀ ਹੈ। ਬਸ ਇਹੀ ਰੀਜ਼ਨ ਹੀ ਹੈ ਕਿ ਸਰਪੰਚ ਤੱਕ ਗੱਲ ਕਿਉਂ ਪਹੁੰਚੀ ਹੈ। ਇਸ ਕਰਕੇ ਸਰ ਇਹਨੇ ਮੈਨੂੰ ਜੁੱਤੀ 'ਚ ਪਾਣੀ ਪਿਆ ਪਿਆਇਆ।
ਜੁੱਤੀ 'ਚ ਪਾਣੀ ਪਿਆ।
ਹਾਂਜੀ
ਨਹੀਂ, ਇੱਕ ਤੇ ਚਲੋ ਹੁੰਦਾ ਨਾ ਵੀ ਚੱਲ ਆ ਜੁੱਤੀ 'ਚ ਪਾਣੀ ਪੀਓ,
ਹਾਂਜੀ, ਪੀਓ ਇੱਕ ਪਿਆਇਆ ਸਰ।
ਉਹ ਕਿਹੜੇ ਹਾਲਾਤ ਬਣ ਗਏ?
ਬਾਕੀ ਹੁਣ ਸਰ ਜਿਹੜਾ ਮਰ
ਬਾਕੀ ਪਰਿਵਾਰ ਦੇ ਜੀ ਨਹੀਂ ਸੀ ਉੱਥੇ ਹੈਗੇ?
ਹੈਗੇ ਹੀ ਸਾਰੇ ਉੱਥੇ ਹੀ ਸਰ, ਇਹਦੀ ਮਾਂ ਹੀ, ਇਹਦੀ ਭੈਣ ਹੀ, ਇਹਦਾ ਪਿਓ ਸੀਗਾ ਉੱਥੇ ਸਰ।
ਨਾਲ ਦੋ
ਉਹਨਾਂ ਨੇ ਫੋਨ ਖੋਹ ਲਿਆ ਮੇਰੇ ਕੋਲੋਂ।
ਨਾ।
ਹੂੰ।
ਫੋਨ ਸਰ ਪਾਸਵਰਡ ਤਿੰਨ ਮਹੀਨੇ ਫੋਨ ਦਾ ਪਾਸਵਰਡ ਚੇਂਜ ਰਿਹਾ। ਮੈਨੂੰ ਬਿਲਕੁਲ ਹੀ ਨਹੀਂ ਪਤਾ ਕਿ ਮੇਰੇ ਫੋਨ ਦਾ ਪਾਸਵਰਡ ਕੀ ਹੈ। ਮੇਰਾ ਕਿਸੇ ਨਾਲ ਕੋਈ ਕੰਟੈਕਟ ਨਹੀਂ ਰਿਹਾ।
ਤੇ ਉਹਨਾਂ ਨੇ ਵੀ ਨਹੀਂ ਉਹਨੂੰ ਰੋਕਿਆ ਵੀ ਆ?
ਸਰ, ਉਹਨਾਂ ਨੇ ਤਾਂ ਸਪੋਰਟ ਕੀਤਾ ਉਹਨੂੰ ਪੂਰਾ। ਉਹਨਾਂ ਨੇ ਇਹ ਕਿਹਾ, ਉਹਨਾਂ ਨੂੰ ਇਹ ਕਹਿਣ ਦੀ ਬਜਾਏ ਕਿ ਨਹੀਂ ਪੀਣਾ, ਉਹਨੂੰ ਇਹ ਕਿਹਾ, ਮੈਨੂੰ ਇਹ ਉਹਨਾਂ ਨੇ ਕਿਹਾ ਹੈ ਕਿ ਪੀਲਾ ਪੀਲਾ, ਸਾਡੇ ਮੁੰਡੇ ਨੇ ਮਰ ਜਾਣਾ, ਆਪ ਤੇ ਨੇ ਚੱਲ ਜਾਣਾ।
ਨਹੀਂ, ਉਹ ਮਰਨ ਵਾਲੀ ਕਿਹੜੀ ਗੱਲ ਸੀ ਉਹਦੀ?
ਕਿਉਂਕਿ ਸਰ ਕਹਿੰਦਾ ਸੀ ਕਿ ਮੈਂ ਤਾਂ ਆਪਣੇ ਆਪ ਨੂੰ ਗੋਲੀ ਮਾਰ ਲੈਣੀ ਹੈ। ਇਹਨੇ ਘਰ ਦਾ ਵੈਪਨ ਰੱਖਿਆ।
ਨਹੀਂ, ਉਹਦੇ ਕੋਲ ਵੈਪਨ ਆ ਕੋਈ?
ਹਾਂਜੀ ਸਰ, ਵੈਪਨ ਹੈਗਾ ਇਹਦੇ ਕੋਲ, ਲਾਇਸੈਂਸੀ ਹਥਿਆਰ ਹੈ ਇਹਦੇ ਕੋਲ।
ਅੱਛਾ, ਨਹੀਂ, ਜਦੋਂ ਜੁੱਤੀ ਆ ਜੁੱਤੀ 'ਚ ਪਾਣੀ ਪੀਣ ਵਾਲਾ ਜਿਹੜੀ ਇਹ ਘਟਨਾ ਹੁੰਦੀ ਆ, ਉਦੋਂ ਵੈਪਨ ਮੌਕੇ ਤੇ ਸੀਗਾ ਕਿ ਜਾਂ ਉਹ?
ਹਾਂਜੀ। ਮੌਕੇ 'ਤੇ ਹੀ ਸਰ, ਉੱਪਰੋਂ ਲੈ ਕੇ ਆਇਆ, ਆਪਣੇ ਕਮਰੇ ਦੇ ਵਿੱਚੋਂ ਲੈ ਕੇ ਆਇਆ।
ਅੱਛਾ, ਵੈਪਨ ਵੀ ਲੈ ਕੇ ਆਇਆ।
ਹਾਂਜੀ।
ਤੇ ਫਿਰ ਗਨ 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 ਪੁਆਇੰਟ ਤੇ ਤੁਹਾਨੂੰ ਰੱਖਿਆ ਕਿ ਆਪਣੇ ਆਪ ਨੂੰ ਉਹਨੇ?
ਵੈਪਨ ਵੀ ਲੈ ਕੇ ਆਇਆ। ਪਹਿਲਾਂ ਸਰ ਮੈਨੂੰ ਮੇਰੇ ਵੱਲ ਨੂੰ ਕੀਤੀ ਆ, ਫਿਰ ਆਪਣੇ ਵੱਲ ਨੂੰ ਕੀਤੀ ਆ, ਨਹੀਂ ਤੇ ਮੈਂ ਮਰ ਜਾਣਾ ਜਾਂ ਤੈਨੂੰ ਮਾਰ ਦੇਣਾ।
ਐਡੀ ਕਿਹੜੀ ਗੱਲ ਹੋ ਗਈ ਸੀ ਵੀ ਸਿਰਫ ਕਿ ਤੁਸੀਂ ਆਪਦੇ ਘਰਦਿਆਂ ਨੂੰ ਸਾਡੇ ਘਰ ਦੇ ਹਾਲਾਤਾਂ ਬਾਰੇ, ਇਸ ਗੱਲ ਤੋਂ ਹੀ ਸਾਰੀ ਗੱਲ?
ਹਾਂਜੀ ਸਰ, ਐਸੀ ਗੱਲ ਇਹੀ ਗੱਲ ਤੁਹਾਨੂੰ ਮੈਂ ਆਲਰੇਡੀ ਦੱਸਿਆ ਸਰ ਕਿ ਇਹ ਸਾਈਕੋ ਹੈ। ਇਸ ਤਰ੍ਹਾਂ ਸਰ ਇਹਨੇ ਹੁਣ ਵੀ ਕਿਹਾ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜਾਂ ਤਾਂ ਮੈਂ ਆਪ ਮ- ਜੇ ਮੇਰੇ ਬੱਚੇ ਮੇਰੇ ਕੋਲ ਖੋਏ ਤੇ ਮੈਂ ਜਾਂ ਆਪ ਮੈਂ ਆਪ ਵੀ ਮਰ ਜਾਣਾ ਤੇ ਉਹਨਾਂ ਨੂੰ ਵੀ ਮਾਰ ਦੇਣਾ। ਇਹ ਸਰ ਕੌਣ ਕਰਦਾ? ਬੱਚੇ ਫਿਰ ਬਿਲਕੁਲ ਸੇਫ ਨਹੀਂ ਹੈਗੇ ਉੱਥੇ।
ਹਾਂ, ਉਹਨਾਂ ਨੇ ਤਾਂ ਬਹੁਤ ਸਾਰੇ ਬਲੇਮ ਲਾਏ ਤੁਹਾਡੇ ਉੱਤੇ।
ਹਾਂਜੀ, ਤੇ ਅੱਜ ਫਿਰ ਸਰ ਇੱਥੇ ਤਾਂ ਬਿਲਕੁਲ ਬ-
ਜਿਹੜਾ ਕੋਈ ਪੈਸੇ ਧੇਲੇ ਵਾਲਾ ਮਸਲਾ, ਇਹ ਕੀ ਹੈ?
ਸਰ ਇਹਨੇ ਮੇਰੇ ਬ੍ਰਦਰ ਦੇ ਪੈਸੇ ਇੰਨੇ ਖਾਦੇ ਆ, ਪੰਜ ਲੱਖ ਵਿਦ ਪਾਸਪੋਰਟ।
ਨਹੀਂ, ਉਹ ਤਾਂ ਕੋਈ ਪੱਚੀ ਲੱਖ ਵਾਲਾ ਕੋਈ ਮਸਲਾ, ਉਹ ਕੀ ਕਹਿੰਦੇ?
ਸਰ ਉਹ ਕੋਈ ਮਸਲਾ ਹੈਗਾ ਹੀ ਨਹੀਂ ਪੱਚੀ ਲੱਖ ਵਾਲਾ।
ਹੂੰ।
ਹਾਂਜੀ। ਜਿਹੜੇ ਬਾਹਰ ਭੇਜਿਆ ਏ ਉਹ ਸਾਰੇ ਪੈਸੇ ਜਿਹੜੇ ਆ ਮੇਰੇ ਜੇਠ ਨੇ ਲਾਏ ਆ, ਨਾ ਕਿ ਇਹਨੇ, ਕਿਉਂਕਿ ਇਹ ਤੇ ਆਲਰੇਡੀ ਡਿਫਾਲਟਰ ਆ, ਕਰਜ਼ਾ ਇਹਦੇ ਤੇ ਇੰਨਾ ਡੈਪਟਰ ਆ।
ਇਹ ਕਿੱਦਾਂ ਸੰਪਰਕ ਚ ਆਏ ਤੁਹਾਡੇ ਪਹਿਲਾਂ, ਇਹ ਦੱਸੋ।
ਕੌਣ ਸਰ?
ਇਹ ਤੁਹਾਡੇ ਹਸਬੈਂਡ ਜਦੋਂ ਵਿਆਹ ਤੋਂ ਪਹਿਲਾਂ?
ਸਰ ਇਹਦਾ ਕੋਈ ਰਿਲੇਟਿਵ ਹੀਗਾ ਤੇ ਉਹ ਮੇਰਾ ਵੀ ਰਿਲੇਟਿਵ ਹੀਗਾ। ਹਾਂਜੀ।
ਤੇ ਉਸ ਤੋਂ ਬਾਅਦ ਫਿਰ ਤੁਹਾਡਾ ਇਹ ਵਿਆਹ ਤੱਕ ਗੱਲ ਪਹੁੰਚ ਗਈ।
ਹਾਂਜੀ। ਹਾਂਜੀ।
ਹੁਣ ਤੁਹਾਡਾ ਇਹ ਸਟੇਟਸ ਕੀ ਆ? ਜਿਹੜੇ ਬੱਚੇ ਤੁਹਾਡੇ ਕੋਲ ਲਿਜਾਏ ਆ, ਉਹਦਾ ਕੋਈ ਪਰਚਾ ਹੋਇਆ?
ਹਾਂਜੀ ਸਰ, ਪਰਚਾ ਹੋਇਆ ਉਹਨਾਂ ਦਾ।
ਤੇ ਉਸ ਤੋਂ ਬਾਅਦ ਤੁਹਾਡਾ ਕੋਈ ਅ, ਤਲਾਕ ਦਾ ਵੀ ਡਿਸਪਿਊਟ ਚੱਲ ਰਿਹਾ?
ਹਾਂਜੀ, ਡਿਵੋਰਸ ਵੀ।
ਕਿਹੜੀ ਕਿਹੜੀ ਕੋਰਟ 'ਚ ਚੱਲ ਰਿਹਾ?
District court Gurdaspur.
ਤੇ ਫਿਰ ਉਹ ਤਰੀਕ ਵਗੈਰਾ ਤੇ ਆਉਂਦੇ ਆ ਇੱਥੇ?
ਜਦੋਂ ਸਰ ਪਹਿਲਾਂ ਤੇ ਨਹੀਂ ਆਉਂਦੇ, ਜਦੋਂ ਵਾਰੰਟ ਨਿਕਲਿਆ ਫਿਰ ਆਇਆ।
ਫਿਰ ਸੋ ਦਿਲਪ੍ਰੀਤ ਦੇ ਮਾਤਾ ਜੀ ਵੀ ਸਾਡੇ ਨਾਲ ਆ।
ਹਾਂਜੀ।
ਅ ਭੈਣ ਜੀ, ਇਹਨਾਂ ਹਾਲਾਤਾਂ ਨੂੰ ਤੁਸੀਂ ਅ, ਦੇਖਦੇ ਹੋ, ਸਾਰਾ ਕੁਝ ਫੇਸ ਕਰ ਰਹੇ ਹੋ ਬੱਚੀ ਦੀ ਜ਼ਿੰਦਗੀ ਦਾ, ਕੀ ਅਸਲ ਵਜ੍ਹਾ ਕੀ ਆ, ਕਿਉਂ ਅਜਿਹੇ ਹਾਲਾਤ ਬਣ ਗਏ ਆ?
ਸਰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੋਈ ਕਾਰਨ ਵੀ ਹੈ ਨਹੀਂ। ਮੈਂ ਤੇ ਇੱਥੇ ਵੀ ਆਉਂਦਾ ਰਿਹਾ, ਮੈਂ ਪੁੱਛਦੀ ਰਹੀ ਹਾਂ ਵੀ ਕਾਰਨ ਦੱਸ ਮਾਰਨ ਕੁੱਟਣ ਦਾ, ਜੁੱਤੀ 'ਚ ਪਾਣੀ ਪਿਆਉਣ ਦਾ, ਧੌਣ ਸੁੱਤੀ ਪਈ ਦੇ ਧੌਣ 'ਤੇ ਪੈਰ ਰੱਖਿਆ, ਛੋਟਾ ਜਿਹਾ ਬੱਚਾ ਸੀ ਇਹਦਾ ਉਦੋਂ। ਇਹਨਾਂ ਦੀਆਂ ਕੰਮ ਵਾਲੀਆਂ ਨੇ ਵੇਖ ਲਿਆ, ਉਹਨਾਂ ਨੇ ਰੌਲਾ ਪਾਇਆ ਵੀ ਤਾਈ ਜੀ, ਭਾਬੀ ਨੂੰ ਮਾਰ ਦਿੱਤਾ।
ਹਾਂ, ਉਹਨਾਂ ਨੂੰ ਪਤਾ ਕਿਉਂ ਲੱਗਾ? ਤੇ ਮੈਨੂੰ ਤਾਂ ਦੱਸਦੀ ਨਹੀਂ ਰਹੀ। ਮੈਨੂੰ ਤਾਂ ਹੁਣ ਹੁਣ ਹੌਲੀ ਹੌਲੀ ਗੱਲਾਂ ਆ ਕੇ ਇਹਨੇ ਦੱਸੀਆਂ ਵੀ ਮੈਂ ਜਾਣਾ ਨਹੀਂ ਮੰਮੀ, ਮੇਰਾ ਬਹੁਤ ਬੁਰਾ ਹਾਲ ਹੈ। ਵੀ ਮੈਂ ਤੇ ਇਹ ਕਹਿੰਦੀ ਰਹੀ ਵੀ ਤੂੰ ਪਹਿਲੇ ਕਿਉਂ ਨਹੀਂ ਮੈਨੂੰ ਦੱਸਿਆ?
ਹੁਣ ਤੁਹਾਡੇ ਕੁੜਮ ਪਰਿਵਾਰ ਦੇ ਨਾਲ ਤੁਹਾਡਾ ਕੋਈ ਰਾਬਤਾ ਹੋਇਆ, ਕੋਈ ਗੱਲਬਾਤ ਹੋਈ ਹੈ ਸਾਰੀ ਘਟਨਾ ਤੋਂ ਬਾਅਦ?
ਨਹੀਂ ਜੀ, ਉਹਨਾਂ ਨੇ ਕੁੜਮਾਂ ਵਾਲੀ ਮੇਰੇ ਨਾਲ ਗੱਲ ਹੀ ਨਹੀਂ ਕੀਤੀ। ਜਦੋਂ ਮੈਂ ਪਹਿਲੀ ਵਾਰੀ ਗਈ ਹਾਂ ਨਾ, ਦਿਲਪ੍ਰੀਤ ਨੇ ਫੋਨ ਕੀਤਾ ਵੀ ਇੱਦਾਂ ਮੰਮੀ ਮੈਨੂੰ ਇਹਨਾਂ ਨੇ ਮਾਰਿਆ, ਕੰਧ ਨਾਲ ਸਿਰ ਮਾਰਿਆ, ਮੈਂ ਗਈ ਹਾਂ। ਜਿਹੜਾ ਮੇਰਾ ਕੁੜਮ ਹੈ ਨਾ, ਉਹਨੂੰ ਤਾਂ ਬੋਲਣ ਦੀ ਅਕਲ ਨਹੀਂ ਐਡੀ, ਉਹਨੇ ਮੈਨੂੰ ਗੰਦੀ ਗਾਲ ਕੱਢੀ। ਮੇਰਾ ਬੇਟਾ ਲਾਗੇ ਕਹਿੰਦਾ ਜਾਨੀ ਆ ਕਿ ਨਹੀਂ, ਕਿੱਥੋਂ ਆ ਗਈ ਆ? ਮੈਂ ਜਾਂਦੀ ਨੇ ਕਿਹਾ।
ਅੱਛਾ, ਹੁਣ ਹੁਣ ਨਹੀਂ ਕੋਈ ਗੱਲਬਾਤ ਹੋਈ?
ਨਹੀਂ, ਹੁਣ ਕੋਈ ਬਾਤ ਨਹੀਂ। ਹੁਣ ਦੋ ਸਾਲ ਹੋ ਗਏ, ਮੈਂ ਅਸੀਂ ਸਾਡਾ ਕੋਈ ਫੋਨ 'ਤੇ ਉਹਨਾਂ ਨਾਲ ਤਾਲੁਕ ਨਹੀਂ, ਮੇਰਾ ਨਹੀਂ ਹੈਗਾ, ਮੈਂ ਕਰਦੀ ਨਹੀਂ। ਪਹਿਲੇ ਤਾਂ ਮੈਂ ਡਿਊਟੀ
ਤੇ ਤੁਸੀਂ ਅ, ਅ, ਪੁਲਿਸ ਵਿਭਾਗ ਨਾਲ ਕੋਈ, ਤੁਸੀਂ ਖੁਦ ਮੁਲਾਜ਼ਮ ਹੋ ਪੁਲਿਸ ਵਿਭਾਗ ਦੇ, ਤੁਸੀਂ ਕੋਈ ਰਾਬਤਾ ਕੀਤਾ?
ਜੀ।
ਤੁਹਾਡੀ ਕਿ- ਇਹ ਜਿਹੜੀ ਕਿਹੜੀ ਸਟੇਜ ਤੇ ਪਹੁੰਚੀ ਹੈ ਇਨਕੁਆਰੀ ਜਾਂ ਪਰਚੇ ਦਾ ਜਿਹੜੀ ਕਾਰਵਾਈ ਹੈ?
ਉਹ ਜੀ ਆਪਣੀ ਕਾਰਵਾਈ ਕਰਨ ਦੇ ਆ, ਐਸ ਐਚ ਓ ਸਾਹਿਬ ਵੀ ਗਏ ਆ, ਡਿਪਟੀ ਸਾਹਿਬ ਵੀ ਗਏ ਆ, ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਕੋਈ ਨਹੀਂ, ਬੱਚੇ ਤੁਹਾਨੂੰ ਮਿਲ ਜਾਣਗੇ। ਅਤੇ ਹਾਲੇ ਤੱਕ ਤਾਂ ਪਤਾ ਨਹੀਂ ਦੋਸ਼ੀ ਤੇ ਇਹਦਾ ਜਿਹੜਾ ਘਰ ਵਾਲਾ ਉਹ ਤਾਂ ਫੜਿਆ ਨਹੀਂ ਗਿਆ ਅਜੇ ਤੱਕ, ਘੁੰਮਦਾ ਉੱਥੇ ਹੀ ਆ ਉਹ।
ਨਹੀਂ, ਉਹਨਾਂ ਨੇ ਤਾਂ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਹੈ।
ਹਾਂਜੀ, ਅਤੇ ਉਹ ਦੌੜਿਆ ਭੱਜਿਆ। ਜੇ ਐਡਾ ਇਹਨੇ ਕੰਮ ਕੀਤਾ, ਅਸੀਂ ਜਨਾਨੀਆਂ ਸੀ, ਇਹ ਐਡਾ ਸੂਰਮਾ ਤੇ ਹੁਣ ਲੁਕਿਆ ਕਿਉਂ ਆ? ਹੁਣ ਸਾਹਮਣੇ ਹੋਵੇ ਵੀ ਮੈਂ ਆਪਣੇ ਬੱਚੇ ਲੈ ਕੇ ਆਇਆ, ਫੇਰ ਕਾਹਦੀ ਗੱਲ ਆ? ਸਾਡੇ ਜਨਾਨੀਆਂ ਕੋਲੋਂ ਬੱਚੇ ਖੋਹਣ ਲਈ ਤੂੰ ਪੱਚੀ ਛੱਬੀ ਬੰਦੇ ਲੈ ਕੇ ਆ ਗਿਆ ਅਸਲੇ ਸਮੇਤ। ਇੱਥੇ ਸਾਡੇ ਕੋਲ ਹੀ ਮੁੰਡੇ ਮੇਰੇ ਨੂੰ ਫੜ ਲਿਆ ਇਹਨਾਂ ਨੇ। ਇਹਨੂੰ ਸਾਰਾ ਭੇਤ ਸੀ, ਨਾਲ ਇਹਦੇ ਮੁੰਡੇ ਆਉਂਦੇ ਰਹੇ ਆ। ਸਾਨੂੰ ਜਿਹਨਾਂ ਦੀ ਬਾਕੀਆਂ ਦੀ ਵੀ ਪਛਾਣ ਆ ਗਈ ਆ ਸਾਨੂੰ, ਕਿਹੜੇ ਕਿਹੜੇ ਹੈਗੇ ਆ। ਇਹ ਪਹਿਲੇ ਵੀ ਗੰਦ ਬਹੁਤ ਬੋਲਦਾ ਰਿਹਾ ਘਰ ਆ ਕੇ, ਬਹੁਤ ਜ਼ਿਆਦਾ ਗੰਦ ਬੋਲਦਾ ਰਿਹਾ। ਕਦੀ ਕਿਸੇ ਨੂੰ ਨਾਲ ਲੈ ਕੇ ਆ ਜਾਣਾ, ਅਸੀਂ ਫਿਰ ਵੀ ਕਹਿਣਾ ਚਲੋ ਬੱਚਿਆਂ ਨੂੰ ਮਿਲਣ ਆਉਂਦਾ। ਲਾਸਟ ਇਹਨੇ ਇੱਕ ਦਿਨ ਮੇਰੇ ਬੇਟੇ ਦੀ ਗੱਡੀ ਭੰਨੀ ਆ, ਬੇਟਾ ਇਹਨੂੰ ਸਕੂਲੋਂ ਲੈ ਕੇ ਆਉਣ ਡਿਆ ਸੀ, ਇਹਦੇ ਦਿਲਪ੍ਰੀਤ ਦੇ ਬੇਟੇ ਨੂੰ ਇਹਨੇ ਰਸਤੇ 'ਚ ਰੋਕ ਕੇ ਬਹੁਤ ਗੁੰਡਾਗਰਦੀ ਕਰਦਾ, ਗਾਲਾਂ ਸ਼ਰੇਆਮ ਇੱਥੇ ਕੱਢ ਕੇ ਜਾਣੀਆਂ। ਫਿਰ ਵੀ ਕਹਿਣਾ ਬੇਟੇ ਮੇਰੇ ਨੇ ਇਹਨੂੰ ਅੱਜ ਤੱਕ ਭਾਜੀ ਭਾਜੀ ਭਾਜੀ, ਇਸ ਬੰਦੇ ਨੂੰ ਅਕਲ ਆਈ ਨਹੀਂ। ਇਹਨੇ ਸਾਨੂੰ ਜਵਾਈ ਬਣ ਕੇ ਇੱਕ ਦਿਨ ਵੀ ਨਹੀਂ ਦਿਖਾਇਆ, ਤੁਹਾਨੂੰ ਦੱਸਾਂ ਮੈਂ ਗੱਲ।
ਜਵਾਈ ਵੀ ਦੂਜੇ ਬੇਟੇ ਹੀ ਹੁੰਦੇ ਆ ਤੇ ਅਕਸਰ ਉਹ ਆਪਣੇ ਸਹੁਰਾ ਪਰਿਵਾਰ ਨੂੰ ਵੀ ਆਪਣਾ ਪਰਿਵਾਰ ਹੀ ਮੰਨਦੇ ਆ। ਤੇ ਜੋ ਭੈਣ ਜੀ ਹੁਣੀ ਕਹਿੰਦੇ ਆ ਕਿ ਉਹਨਾਂ ਨੇ ਕਦੀ ਸਾਨੂੰ ਆਪਣੇ ਮਾਪੇ ਸਮਝਿਆ ਹੀ ਨਹੀਂ, ਸੋ ਇਹ ਬੜਾ ਦੁਖਦਾਈ ਆ। ਸੋ ਹੁਣ ਇਹ ਪੁਲਿਸ ਦੇ ਪਾਲੇ ਦੇ ਵਿੱਚ ਇਹ ਸਾਰਾ ਕੇਸ ਆ, ਇੱਕ ਬੱਚਿਆਂ ਦੇ ਕਿਡਨੈਪ ਦਾ ਔਰ ਦਿਲਪ੍ਰੀਤ ਦੇ ਅ, ਜਿਹੜਾ ਅ, ਹੈਗਾ ਡਿਵੋਰਸ ਦਾ, ਉਹ ਅਦਾਲਤ ਦੇ ਵਿੱਚ ਵਿਚਾਰਧੀਨ ਆ। ਸੋ ਦੇਖਦੇ ਆ ਇਹ ਹਾਲਾਤ ਕਿਸ ਕਰਵਟ ਬੈਠਦੇ ਆ, ਪੁਲਿਸ ਕੀ ਕਾਰਵਾਈ ਕਰਦੀ ਆ ਔਰ ਮਨਦੀਪ ਸਿੰਘ ਜਿਹੜਾ ਵਾ ਆਪਣੇ ਫਿਊਚਰ ਬਾਰੇ ਕੀ ਸੋਚਦਾ। ਅਸੀਂ ਚੈਨਲ ਤਰਫੋਂ ਤੇ ਇੱਕ ਸਮਾਜ ਦੇ ਤਰਫੋਂ ਜ਼ਰੂਰ ਮਨਦੀਪ ਸਿੰਘ ਨੂੰ ਇੰਨੀ ਗੱਲ ਜ਼ਰੂਰ ਕਹਾਂਗੇ ਕਿ ਕਿਸੇ ਵੀ ਮਸਲੇ ਦੇ ਵਿੱਚ ਗੱਲ ਨੂੰ ਵਧਾਇਆ ਕੁਝ ਫਾਇਦਾ ਨਹੀਂ ਹੁੰਦਾ। ਸੋ ਕਿਰਪਾ ਕਰਕੇ ਤੁਸੀਂ ਇਹ ਇਹਨਾਂ ਬੱਚਿਆਂ ਦੇ ਭਵਿੱਖ ਵਾਸਤੇ ਆਪਣੀ ਆਪਣੀ ਈਗੋ ਜਿਹੜੀ ਆ ਉਹਨੂੰ ਛੱਡ ਕੇ ਇਕੱਠੇ ਹੋਵੋ।
ਸਵੇਰੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਵੀਡੀਓ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਅੱਠ ਦਸ ਲੋਕ ਦੋ ਬੱਚਿਆਂ ਨੂੰ ਚੁੱਕ ਕੇ ਲੈ ਕੇ ਜਾ ਰਹੇ ਨੇ। ਤੁਰੰਤ ਗੁਰਦਾਸਪੁਰ ਪੁਲਿਸ ਨੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਚ ਜਿਸ ਤਰ੍ਹਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਐਕਸ਼ਨ ਲਿਆ ਔਰ ਮੌਕੇ ਤੇ ਜਾ ਕੇ ਇਸ ਸਾਰੇ ਘਟਨਾਕ੍ਰਮ ਨੂੰ ਵੈਰੀਫਾਈ ਕੀਤਾ। ਵੈਰੀਫਿਕੇਸ਼ਨ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਕਿ ਇੱਕ ਮਨਦੀਪ ਸਿੰਘ ਨਾਮ ਦਾ ਵਿਅਕਤੀ, ਜੋ ਕਿ ਨਵਾਂ ਪਿੰਡ ਫਤਾਹਪੁਰ ਤਰਨਤਾਰਨ ਦਾ ਰਹਿਣ ਵਾਲਾ ਹੈ, ਜਿਸ ਦੀ ਸ਼ਾਦੀ ਦਿਲਪ੍ਰੀਤ ਕੌਰ ਨਾਮ ਦੀ ਲੜਕੀ, ਜੋ ਕਿ ਸਾਧੂ ਚੱਕ ਪਿੰਡ ਦੀ ਰਹਿਣ ਵਾਲੀ ਹੈ, ਉਸ ਦੇ ਨਾਲ ਹੋਈ ਸੀ ਔਰ ਇਹਨਾਂ ਦੇ ਦੋ ਬੱਚੇ ਸਨ। ਦੋਨਾਂ ਮੀਆਂ ਬੀਬੀ ਦੇ ਵਿੱਚ ਕਾਫੀ ਸਮੇਂ ਤੋਂ ਡਿਸਪਿਊਟ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਦਿਲਪ੍ਰੀਤ ਕੌਰ ਆਪਣੇ ਪੇਕੇ ਪਿੰਡ ਰਹਿ ਰਹੀ ਸੀ ਆਪਣੇ ਬੱਚੇ ਦੇ ਨਾਲ ਔਰ ਅੱਜ ਸਵੇਰੇ ਮਨਦੀਪ ਸਿੰਘ ਆਪਣੇ ਨਾਲ ਅੱਠ ਦਸ ਅਣਪਛਾਤੇ ਲੋਕ ਲੈ ਕੇ ਆਪਣੇ ਬੱਚਿਆਂ ਨੂੰ ਇੱਥੋਂ ਜ਼ਬਰਦਸਤੀ ਚੁੱਕ ਕੇ ਲੈ ਕੇ ਗਿਆ। ਸੋ ਇਹ ਸਾਰੇ ਘਟਨਾਕ੍ਰਮ ਨੂੰ ਵੈਰੀਫਾਈ ਕਰਨ ਉਪਰੰਤ ਗੁਰਦਾਸਪੁਰ ਪੁਲਿਸ ਨੇ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਐਫ ਆਈ ਆਰ ਦਰਜ ਕੀਤੀ ਹੈ ਔਰ ਮਨਦੀਪ ਸਿੰਘ ਦੀ ਅਤੇ ਬੱਚਿਆਂ ਦੀ ਭਾਲ ਜਾਰੀ ਹੈ। ਸਾਡੀਆਂ ਪ੍ਰੋਪਰ ਟੀਮ ਜਿਹੜੀਆਂ ਨੇ ਉਹ ਰੇਡਸ ਕਰ ਰਹੀਆਂ ਨੇ ਔਰ ਬਹੁਤ ਜਲਦ ਅਸੀਂ ਇਹ- ਇਹਨਾਂ ਬੱਚਿਆਂ ਨੂੰ ਰਿਕਵਰ ਕਰ ਲਵਾਂਗੇ।